ਨਹੀਂ ਗੁਰਵੇਲ ਤਾਂ ਭਾਈ ਜਦੋਂ ਫੋਨ ਕੀਤਾ ਗੁਰਵੇਲ ਨੂੰ, ਉਹ ਤਾਂ ਹਾਸਾ ਦੂਰਾ ਹੋ ਗਿਆ। ਜਦੋਂ ਮੈਂ ਕਿਹਾ ਮੈਂ ਕਿਹਾ ਵੀ ਭਾਈ nimmi ਭੈਣ ਨੇ ਤਾਂ ਇਹਨੂੰ ਜੱਸੀ ਸਮਝ ਲਿਆ, ਤੇ ਉਹ ਤਾਂ ਭਾਈ ਹਾਸਾ ਦੂਰਾ।
ਕੰਮੋਂ ਨੂੰ ਕਹਿੰਦਾ।
ਆਹੋ, ਤੂੰ ਨੀ ਜਦੋਂ ਆਈ ਸੀ ਤੇ ਤੂੰ ਇਹਨੂੰ ਜੱਸੀ ਸਮਝ ਲਿਆ, ਤੂੰ ਕਿਹਾ ਜੱਸੀ ਏਡੀ ਲੰਬੀ ਕਿਵੇਂ?
ਹਾਂ ਹਾਂ,
ਉਹੀ ਗੱਲ ਮੈਂ ਜਦੋਂ ਗੁਰਵੇਲ ਵੀਰ ਨੂੰ ਦੱਸੀ, ਉਹ ਤਾਂ ਹਾਸਾ ਹਾਸਾ ਦੂਰਾ ਹੋ ਗਿਆ। ਹਾਏ ਹਾਏ, ਉਹ ਤਾਂ ਕਹਿੰਦਾ ਭੈਣ ਤੂੰ ਕੀ ਕਰਦੀ ਹੈ? ਮੈਂ ਕਿਹਾ ਹਾਸਾ ਦੂਰਾ ਹੋ ਗਿਆ ਹੈਂ। ਤੇ ਫੇਰ ਭਾਈ ਜਦੋਂ ਇਹਨੇ ਉਹਨੇ ਸੁਣ ਲਿਆ ਬੇਬੇ ਨੇ, ਬੇਬੇ ਕਹਿੰਦੀ ਹਾਸਾ ਦੂਰਾ ਹੋ ਗਿਆ, ਨਹੀਂ ਭੈਣੇ ਮੈਨੂੰ ਵੀ ਦੱਸਿਆ ਤਾਂ ਕਿੰਨਾ ਕਿੱਲੋ weight ਵੱਧ ਗਿਆ ਜਿਹੜਾ ਦੂਰਾ ਹੋ ਗਿਆ। ਕਹਿੰਦੀ ਮੈਨੂੰ ਤਾਂ ਸਿੰਗਲ ਹੀ ਲੱਗਦਾ ਹਾਲੇ ਵੀ।
ਹਾਏ ਰੱਬਾ। ਨਹੀਂ, ਮੈਨੂੰ ਇੱਕ ਗੱਲ ਦੱਸ ਜੱਸੀ, ਵੀ ਆਪਾਂ ਅੱਧਾ ਘੰਟਾ ਹੋ ਗਿਆ ਆਪਾਂ ਨੂੰ ਗੱਲਾਂ ਕਰਦੇ ਹਨਾ, ਉਹ ਕੰਮੋਂ ਨੇ ਮੂੰਹ ਤੇ ਉਂਗਲ ਰੱਖੀ ਬੈਠੇ ਕਿੰਨਾ ਚਿਰ ਮੈਂ ਨਾ ਹੀ ਹੱਸਦੀ ਹੈਗੀ, ਕੀ ਗੱਲ ਹੋ ਰਹੀ ਹੈ?
ਹਾਂ ਹਾਂ ਹਾਂ,
ਪਰ ਨਾਰਾਜ਼ ਆ ਤੂੰ ਮੇਰੇ ਨਾਲ?
ਪਤਾ ਨਹੀਂ ਪਤਾ ਨਹੀਂ ਕੀ ਹੋਇਆ ਇਹਨੂੰ।
ਤੇਰਾ ਜੀ ਨਹੀਂ ਲੱਗਦਾ ਸਾਡੇ ਘਰੇ?
ਨਹੀਂ ਮੈਂ ਕੀ ਕਿਹਾ ਤੈਨੂੰ, ਮੇਰੇ ਵੱਲ ਇਸ਼ਾਰੇ ਜੇ ਕਰੀ ਜਾਂਦੀ, ਦੱਸ।
ਫਿਰ ਆ ਸ਼ਹਿਰ ਆ ਜਾਂਦੇ ਕਿ ਕਰੇ ਤੂੰ ਮੈਨੂੰ ਪੱਕਾ ਕੁਛ ਕਰਿਆ ਹੋਣਾ, ਕੁਛ ਖਾ ਕੇ ਲਈ ਹੈ।
ਨਹੀਂ ਨਹੀਂ, ਦੱਸ ਪਹਿਲਾਂ ਦੱਸ ਕੀ ਹੋਇਆ ਹੈ ਤੈਨੂੰ?
ਇਹ ਮੈਨੂੰ ਕਹਿੰਦੀ ਮੂੰਹ ਤੇ ਉਂਗਲ ਰੱਖ ਕੇ ਬੈਠੀ, ਬੋਲਣਾ ਨਹੀਂ ਜੇ nimmi ਕੋਲੇ ਜਾਣਾ ਤਾਂ।
ਹਾਂ ਹਾਂ, ਅੱਛਾ।
ਅੱਛਾ,
ਇਹ ਮੈਨੂੰ ਲੈ ਕੇ ਨਹੀਂ ਆਉਂਦੀ ਸੀ, ਕਹਿੰਦੀ ਤੂੰ ਮੇਰਾ ਹਰੇਕ ਥਾਂ ਜਲੂਸ ਕਢਾ ਦਿੰਨੀ ਆ, ਤੂੰ ਬਾਹਲਾ ਬੋਲਦੀ ਆ, ਤੇ ਤੈਨੂੰ ਜੇ ਤੂੰ ਮੇਰੇ ਨਾਲ ਜਾਣਾ ਤੇ ਮੂੰਹ ਤੇ ਉਂਗਲ ਰੱਖ ਕੇ ਬੈਠੀ ਰਹਿਣਾ ਚੁੱਪ ਕਰਕੇ। ਤੇ ਤਾਂ ਮੈਂ ਉਦੋਂ ਦੀ ਮੂੰਹ ਤੇ ਉਂਗਲ ਰੱਖ ਕੇ ਬੈਠੀ ਆ।
ਹਾਏ ਮੇਰੇ ਰੱਬਾ, ਚੁੱਪ ਕਰਨ ਦਾ ਮਤਲਬ ਇਹ ਹੁੰਦਾ ਕਿ ਇਹ ਤਾਂ ਮਤਲਬ ਇਹ ਥੋੜੀ ਕਿ ਜਮਾਂ ਹੀ ਐ ਗੂੰਗੀ ਬਣ ਜਾਣਾ ਤੂੰ, ਐ ਥੋੜੀ ਤੈਨੂੰ ਕਿਹਾ ਸੀ।
ਨਹੀਂ ਮੈਂ ਮੈਂ ਕਹਿੰਦਾ ਕੋਈ ਓਪਰੀ ਸੀਗੀ ਜਾਂ ਦੱਸ ਵੀ ਤੂੰ ਤਾਂ ਮੇਰੀ ਭੈਣ ਸੀਗੀ, ਆ ਵੀ ਮੇਰੀ ਭੈਣ ਹੈ ਕਿ ਤੂੰ ਮੂੰਹ ਤੇ ਉਂਗਲ ਦੱਸ ਤੂੰ ਮੂੰਹ ਕੇ ਹੋਣਾ ਇਹਨੇ।
ਇਹ ਮੈਨੂੰ ਇਹ ਝਿੜਕ ਕੇ ਲਿਆਈ ਆ ਮੈਨੂੰ ਘਰੋਂ।
ਹਾਏ ਨਹੀਂ ਮੈਂ ਮਰ ਜਾ, ਦੇਖ ਕਿਵੇਂ ਕਰਦੀ ਬੈਠੀ।
ਹਾਏ ਮੇਰੇ ਰੱਬਾ, ਮੈਂ ਦੱਸਾਂ ਵੀ ਦੱਸ, ਬੰਦਾ ਵੀ ਉਹ ਕਹਿ ਦਿੰਦਾ ਵੀ ਭਾਈ ਥੋੜਾ ਘੱਟ ਬੋਲੀ, ਇਹਦਾ ਮਤਲਬ ਇਹ ਥੋੜੀ ਗੂੰਗੇ ਬਣ ਕੇ ਮੂੰਹ ਤੇ ਉਂਗਲ।
ਚੱਲ ਭੈਣੇ ਫਿਰ ਹੁਣ ਸੁਣਾ ਦੇ ਕੋਈ ਗੱਲਬਾਤ, ਫਿਰ ਕੀ
ਸੁਣਾ ਭੈਣੇ ਹੁਣ ਤੂੰ।
ਭੈਣੇ ਤੋਂ ਡਰ ਲੱਗਦਾ ਮੈਨੂੰ ਤਾਂ।
ਮੇਰੇ ਹੱਥ ਨਾ ਕੁਛ ਨਹੀਂ ਕਹਿੰਦੀ ਤੂੰ, ਕਹਿ ਦੇ ਨਹੀਂ ਕਦੇ, ਮੈਂ ਤਾਂ ਕੁਛ ਨਹੀਂ ਕਹਿੰਦੀ।
ਹਾਏ ਰੱਬਾ, ਮੈਂ ਮੂੰਹ ਕਰ ਲੈਂਦੀ। ਸੁਣਾ ਦੇ ਭੈਣੇ, ਮੈਂ ਮੂੰਹ ਕਰ ਲੈਂਦੀ।
ਚੱਲ ਸੁਣਾ ਦੇ ਕੋਈ, ਸੁਣਾ ਦੇ ਕੋਈ ਗੱਲਬਾਤ ਹੋਰ ਕਿਵੇਂ
ਨਾ ਇਹ ਘਰੇ ਜਾ ਕੇ ਕੁੱਟੂਗੀ ਮੈਨੂੰ।
ਹਾਏ ਮੇਰੇ ਰੱਬਾ, ਨਹੀਂ ਮੈਂ ਤਾਂ ਅਬ ਮੈਨੂੰ ਲੱਗਦਾ ਇਹਨੇ ਕੁੱਟ ਖਾ ਖਾ ਕੇ ਅੱਡੀ ਹੋਈ ਪਈ ਸੋਚ ਸੋਚ ਕੇ।
ਬੀਬੀ?
ਇਹ ਕੁੱਟ ਖਾ ਖਾ ਕੇ ਆ ਭੜੋਲਾ ਬਣੀ।
ਭੋਲੂ ਕਾਕਾ ਹੈ
ਬੋਲੋ ਕਾਕਾ
ਇਹ ਘਰੇ ਜਾ ਕੇ
ਕੌਣ ਚੱਲ।
ਬੋਲ।
ਬਾਹਲਾ ਲੜਦੀ ਆ ਮੇਰੇ ਨਾਲ, ਤਾਂ ਲੈ ਕੇ ਨਹੀਂ ਜਾਂਦੀ ਮੈਨੂੰ ਕਿਤੇ ਵੀ ਇਹ।
ਅੱਛਾ, ਪਰ ਇਹ ਲੜਾਕੀ ਤਾਂ ਹੈ ਨਹੀਂ।
ਮੈਂ ਆਖਿਆ ਮੈਂ ਤਾਂ ਜਾਣਾ ਹੀ ਜਾਣਾ ਚੰਡੀਗੜ੍ਹ nimmi ਭੈਣ ਨੂੰ ਮਿਲਣ।
ਹਾਂ,
ਇਹ ਕਹਿੰਦੀ ਇੱਕ ਸ਼ਰਤ ਤੇ ਲੈ ਕੇ ਜਾਊਂ, ਜੇ ਤੂੰ ਉੱਥੇ ਚੁੱਪ ਕਰਕੇ ਬੈਠੀ ਰਹੇਂਗੀ ਮੂੰਹ ਤੇ ਉਂਗਲ ਰੱਖ ਕੇ।
ਮੂੰਹ ਤੇ ਉਂਗਲ ਰੱਖੇਂਗੇ
ਹਾਂ, ਫਿਰ ਮੈਂ ਤਾਂ ਹੀ ਮੂੰਹ ਤੇ ਉਂਗਲ ਰੱਖ ਕੇ ਬੈਠੀ ਰਹੀ।
ਹੈ।
ਨਹੀਂ ਭੈਣੇ ਕੀ ਮਾੜਾ ਜਿਹਾ ਮੈਨੂੰ ਸਮਝਾ ਦਿੱਤਾ ਵੀ ਥੋੜਾ ਜਿਹਾ ਉੱਥੇ ਘੱਟ ਬੋਲੀ ਹਨਾ, ਤੇ ਮੈਨੂੰ ਕੀ ਪਤਾ ਸੀ ਇਹ ਤਾਂ ਐ ਬਣ ਕੇ ਐ ਮੂੰਹ ਤੇ ਉਂਗਲ ਉਹਨਾਂ ਨੇ ਰੱਖ ਲਈ। ਮੈਂ ਤਾਂ ਆਪ ਸੋਚੀ ਜਾਂਦੀ ਵੀ ਇਹਨੂੰ ਕੀ ਹੋ ਗਿਆ ਵੀ ਮੂੰਹ ਤੇ ਉਂਗਲ ਰੱਖੀ ਬੈਠੀ। ਲੈ ਮੈਨੂੰ ਤਾਂ ਅੱਜ ਪਤਾ ਲੱਗਿਆ ਇਹਨੇ।
ਮੈਂ ਤਾਂ ਆਪ ਹੈਰਾਨ, ਮੈਂ ਕਿਹਾ ਮੈਂ ਇਹ ਕੀ ਗੱਲ ਭਈ ਮੂੰਹ ਤੇ ਉਂਗਲ ਰੱਖੀ ਬੈਠੀ ਹੈਗੀ। ਤਾਂ ਸੁਣਾ ਕੋਈ ਗੱਲਬਾਤ।
ਮੈਂ ਕਿਹਾ ਸ਼ਾਇਦ ਇਹਦਾ ਕੋਈ ਕੋਡ ਵਰਡ ਹੋਣਾ, ਇਹਦਾ ਇਹਦਾ ਲੋਕ ਖੋਲਣ ਦਾ ਕੋਈ ਕੋਡ ਵਰਡ।
ਮੈਂ ਤਾਂ
ਨੀ ਭਾਈ ਬੋਲ ਕੁੜੀਏ, ਬੋਲ, ਦਿਲਾਂ ਦੀ ਕੁੰਡੀ ਖੋਲ।
ਦਿਲਾਂ ਦੀ ਕੁੰਡੀ ਖੋਲ।
ਹਾਏ
ਬੇਬੇ ਕਹਿੰਦੀ ਬੋਲ ਕੁੜੀਏ ਬੋਲ, ਦਿਲ ਦੀ ਕੁੰਡੀ ਖੋਲ।
ਕੁੰਡੀ ਖੋਲ।
ਬੋਲ, ਤੂੰ ਬੋਲਦੀ ਕਿਉਂ ਨਹੀਂ?
ਬੇਬੇ ਕਹਿੰਦੀ ਹੈ।
ਨਹੀਂ ਕਹਿੰਦੀ, ਕਹਿੰਦੀ ਨੀ ਇਹ ਰੋਜ਼ ਮੇਰੇ, ਕਿ ਮੈਨੂੰ ਕਹਿੰਦੀ ਨੀ ਇਹ ਰੋਜ਼ ਮੇਰੇ ਨਾਲ ਲੜਦੀ, ਕਹਿੰਦੀ ਘਰ ਪੱਟਦਾ
ਠੀਕ ਆ ਬੇਬੇ ਬੋ। ਇਹ ਨਾਲ ਲੜਦੀ।
ਤਾਂ ਘਰ ਪੱਟਦਾ।
ਨੀ ਮੈਂ ਘਰ ਪੱਟਦਾ ਨੀ ਮੈਂ ਘਰ ਪੱਟਦਾ, ਮੈਂ ਤਾਂ ਤੇਰਾ ਘਰ ਬੰਨਤਾ, ਮੈਂ ਤਾਂ ਤੇਰਾ ਘਰ ਬੰਨਤਾ।
ਨੀ ਮੈਂ ਘਰ ਪੱਟਦਾ।
ਆਪਾਂ ਹਾਸੇ ਤੋਂ ਹਾਸੇ ਕਿੰਨੇ ਕੀਤੇ, ਕਿੰਨਾ ਭੈਣੇ ਜੀ ਲੱਗਿਆ ਦੇਖ ਨਾ, ਤੇ ਕਿੰਨਾ ਵਾ ਜੀ ਲੱਗਿਆ ਦੇਖ ਆਪਣਾ ਹਨਾ।
ਇਹ ਤੇ ਕਰਦੇ ਕਰਦੇ ਬੰਦੇ ਬਸ ਹੋ ਗਿਆ।
ਤੁਸੀਂ ਅੱਜ ਸਾਡੇ ਘਰੇ ਆਈਆਂ ਹੋ ਨਾ,
ਹਾਂ
ਹਾਂਜੀ।
ਚੰਡੀਗੜ੍ਹ ਆਏ ਹੋ ਦੇਖ ਨਾ। ਪਹਿਲਾਂ ਮੈਂ ਜਦੋਂ ਲੁਧਿਆਣੇ ਸੀਗੀ,
ਹਾਂਜੀ।
ਹਾਂ,
ਇਹ ਜੱਸੀ ਭੈਣ ਦੇ ਘਰ ਜਾਣਾ ਸੀ ਨੇ, ਦਿਨ ਬੰਨ ਲੈਣਾ ਵੀ ਅੱਜ ਦਿਨ ਨੂੰ ਆਣੇ ਆਣਾ।
ਨਹੀਂ ਦਿਨ ਵੱਢ ਲੈਂਦੀ ਸੀ ਤੂੰ?
ਹੋਰ ਗੱਠਾਂ ਦੇ ਦੇ ਕੇ ਬੰਨ ਲੈਂਦੀ ਸੀ।
ਹਾਏ ਨੀ,
ਕਾਹਦੇ ਨਾਲ ਪੜ੍ਹਦੀ ਸੀ ਭੈਣੇ?
ਮੈਨੂੰ ਤਾਂ ਅੱਜ ਪਤਾ ਲੱਗਿਆ ਬੀਬੀ, ਆ ਤੇਰੀ ਨੌ ਦਿਨ ਬੰਨਣ ਲੱਗ ਗਈ ਹੈ।
ਤੇ ਬੰਦਾ ਲੱਗੀ।
ਹਾਂ।
ਪਤਾ ਨੀ ਕਿਹੜੇ ਸੂਬਾ ਲੈ ਕੇ ਇਹਨੇ ਰੱਸੀ ਲੈ ਕੇ ਦਿਨ ਵੱਢਦੀ ਆ, ਤਾਂ ਟੂਣੇ ਕਰਦੀ ਆ ਟੂਣੇ।
ਉਹ ਤਾਂ ਬੰਨ
ਹਾਂ।
ਥੋੜਾ ਕੋਲ ਤਾਂ ਪਹੁੰਚ ਨਹੀਂ ਜਾਂਦੇ।
ਆ ਮੇਰਾ ਪੁੱਤ, ਆ ਜਾ ਆ ਜਾ ਆ ਜਾ, ਆ ਜਾ।
ਤੇ ਆ ਜਾ ਨਹੀਂ, ਤੂੰ ਵੀ ਕੋਈ ਕਹਾਣੀ ਸੁਣਾ ਦੇ, ਕਹਾਂ ਗਿਆ ਤਾਂ ਤੂੰ
ਬੇਟਾ ਮੇਰੀ ਗੱਲ ਸੁਣ।
ये रिकॉर्डिंग चल रही है।
हाँ, ये रिकॉर्डिंग चल रही है ते तेरी रिकॉर्डिंग हम वायरल कर देंगे।
ਆ ਜਾ, ਇੱਕ ਮਿੰਟ ਆ ਜਾ।
आ जा। ਆਈ ਸ਼ਾਬਾਸ਼।
ਨਾ ਇੱਥੇ ਆ ਜਾ, ਇੱਥੇ ਆ ਜਾ, ਇੱਥੇ ਆ ਜਾ। ਆ ਜਾ।
ਇਹਨੂੰ ਨਾ ਉੱਥੇ ਤੱਕ ਹੀ ਰੱਖੀ ਆ ਵੀਡੀਓ ਨੂੰ, ਅੱਜ ਜਿੱਥੇ ਮੈਂ ਰੋਜ਼ ਮੇਰਾ ਲੜਦਾ ਮੇਰਾ ਘਰ ਘਰ ਪੱਟ।
कितना माइक है ना।
ਤੂੰ ਕਿੱਥੇ ਕਿੱਥੇ?